ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। 35-36 ਨਗ ਵਿਕਾਊ ਨੇ ਵੀਰ ਜੀ, ਵੀਡੀਓ ਨੂੰ ਇਗਨੋਰ ਨਾ ਕਰਿਆ ਜੇ, ਐਂਡ ਤੱਕ ਜ਼ਰੂਰ ਵੇਖਿਆ ਜੇ। ਵੀਰ ਜੀ, ਆ 2855 ਮਾਡਲ ਆ, 2021 ਮਾਡਲ, ਪੰਜਾਬ ਨੰਬਰ, ਨਾਲ ਦੇ ਟਾਇਰ 85%, ਫਸਟ ਪਾਰਟੀ ਤੇ 1025 ਘੰਟੇ ਸਿਰਫ ਚੱਲਿਆ ਟਰੈਕਟਰ। ਸ਼ੋਰੂਮ ਕੰਡੀਸ਼ਨ 'ਚ ਟਰੈਕਟਰ ਹੈ। ਵੀਰ ਦਾ ਰੇਟ ਵੀ ਜਾਇਜ਼ ਆ, 6,65,000 ਰੁਪਈਆ। ਬਾਕੀ ਫੁੱਲ ਮੌਕੇ ਤੇ ਮਾਣ ਤਾਣ ਵੀਰਾਂ ਵੱਲੋਂ ਕੀਤਾ ਜਾਏਗਾ। ਅੱਗੇ ਆ ਗਿਆ ਵੀਰ ਜੀ 2018 ਮਾਡਲ, ਕਾਪੀ 19 ਦੀ, ਪੰਜਾਬ ਨੰਬਰ, ਓਰੀਜਨਲ ਟਰੈਕਟਰ ਸਾਰਾ, ਨਾਲ ਦੇ ਟਾਇਰ 70, ਸੌਰੀ, 75%। ਰੇਟ ਵੀਰ ਦਾ ਰੱਖਿਆ ਜੀ 5,70,000 ਰੁਪਈਆ। ਬਾਕੀ ਟਰੈਕਟਰ ਵੀ ਵੀਰ ਦੇ ਦੋਨੇ ਕੋਕਾ ਪੀਸ ਨੇ, ਨਗ ਪੀਸ ਜਿਹਨੂੰ ਕਹੀਦਾ ਆਪਾਂ, ਨਗ ਪੀਸ ਟਰੈਕਟਰ ਨੇ। ਤੇ ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਬਿਲਕੁਲ ਫ੍ਰੀ ਵਿੱਚ ਐਡ ਲਗਾਉਣੀ ਤੇ 70 ਤੇ 79 ਤੇ 84 ਹਜ਼ਾਰ ਤੇ ਫੋਟੋਆਂ ਪਾਓ, ਪੰਜ ਤੋਂ ਸੱਤ ਫੋਟੋਆਂ ਪਾਓ। ਇੱਕ ਵੀਰ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿ ਸਾਡਾ ਵੀ ਹੌਸਲਾ ਵਧੇ। ਤੇ ਇਸੇ ਵੀਰ ਕੋਲ ਵੀਰ ਜੀ ਆ ਗਈਆਂ ਤਵੀਆਂ ਵਿਕਾਊ। ਤਵੀਆਂ ਵੀ ਬਹੁਤ ਸੋਹਣੀਆਂ, ਵੀਰ ਨੇ ਕੱਲੀ ਕੱਲੀ ਫੋਟੋ ਪਾਈ ਏ। ਵੀਰ ਜੀ, ਜੰਦਰਾ ਇਸ ਵੀਰ ਕੋਲ ਵਿਕਾਊ ਆ, ਬਹੁਤ ਵਧੀਆ, ਵੀਰ ਨੇ ਵੀਡੀਓ ਪਾਈ ਆ। ਟਰਾਲਾ ਆ ਗਿਆ ਵੀਰ ਜੀ, ਟਰਾਲਾ ਬਹੁਤ ਵਧੀਆ, ਵੀਰ ਨੇ ਕੱਲੀ ਕੱਲੀ ਫੋਟੋ ਪਾਈ ਏ, ਜਿਹਨੂੰ ਕਹੀਦਾ ਵੀ ਟਰਾਲਾ। ਤੇ ਮਤਲਬ ਵੀ ਰੇਟ ਵੀਰ ਤੋਂ ਤੁਸੀਂ ਫੋਨ ਤੇ ਪੁੱਛ ਸਕਦੇ ਜੇ। ਤੇ ਵੀਰ ਦਾ ਕੱਲਾ ਕੱਲਾ ਨੰਬਰ ਆਪਾਂ ਸਕਰੀਨ ਤੇ, ਹਰੇਕ ਫੋਟੋ ਦੇ ਵੇਖ ਲਾ, ਸਕਰੀਨ ਤੇ ਨੰਬਰ ਆਪਾਂ ਲਾਇਆ ਹੈ। ਤੇ ਵੀਰ ਨੇ ਟਾਇਰਾਂ ਤਿੱਕਰ ਵੀ ਕੋਈ ਕਮੀ ਨਹੀਂ ਛੱਡੀ ਹੈਗੀ ਕੱਲੀ ਕੱਲੀ ਫੋਟੋ ਦੀ। ਤੇ ਦੂਜੀ ਬੇਨਤੀ ਇਹ ਆ ਵੀਰ ਜੀ, ਅੱਗੇ ਆ ਗਿਆ ਇੱਕ ਕਰਾਹਾ। ਕਰਾਹਾ ਵੀ ਵੀਰ ਦਾ ਬਿਲਕੁਲ ਨਵਿਆਂ ਵਰਗਾ ਸਾਫ ਸੁਥਰਾ ਪਿਆ ਹੈ। ਅੱਗੇ ਆ ਗਿਆ ਵੀਰ ਜੀ ਉਹ ਪਲਟਾਵੀਆਂ ਹੱਲਾਂ, ਕੋਈ ਕਹਿ ਦਿੰਦਾ, ਕੋਈ ਪਲੋ ਕਹਿ ਦਿੰਦਾ, ਕੋਈ ਇਹਨੂੰ ਕੁਛ ਕਹਿ ਦਿੰਦਾ ਵੀਰ ਜੀ। ਤੇ ਗੱਲ ਕਾਹਦੀ ਵੀਰ ਜੀ, ਵੀਰ ਕੋਲ ਹਰ ਇੱਕ ਸੰਦ ਤੁਹਾਨੂੰ ਮਿਲੂਗਾ। ਤੇ ਇਸ ਵੀਰ ਕੋਲ ਇੱਕ ਡਰਿੱਲ ਪਈ ਆ ਜੀ, ਚੰਗੀ ਵਧੀਆ ਨਵੀਂ ਡਰਿੱਲ ਆ, ਚੰਗੀਆਂ ਵਧੀਆ ਹੀ ਅੱਗੇ ਵੀਰ ਕੋਲ ਤਵੀਆਂ ਆ ਗਈਆਂ ਨੇ। ਗੱਲ ਕਾਹਦੀ ਵੀਰ ਜੀ, ਵੀ ਜਿਹੜਾ ਵੀ ਕੋਈ ਖੇਤੀਬਾੜੀ ਸੰਦ ਮਤਲਬ ਵੀ ਜ਼ਿਮੀਂਦਾਰ ਨਾਲ ਜੁੜਦਾ ਏ, ਉਹ ਇਸ ਵੀਰ ਕੋਲੋਂ ਤੁਹਾਨੂੰ ਹਰੇਕ ਤਰ੍ਹਾਂ ਦਾ ਮਿਲ ਜੇਗਾ। ਹੱਲਾਂ, ਕਰਾਹਾ, ਜੰਦਰਾ, ਸੁਹਾਗਾ, ਤਵੀਆਂ, ਜੋ ਮਰਜ਼ੀ ਇਸ ਵੀਰ ਕੋਲੋਂ ਖਰੀਦ ਸਕਦੇ ਜੇ। ਤੇ ਇਹ ਵੀਰ ਬਹੁਤ ਵਧੀਆ ਚੀਜ਼ਾਂ ਰੱਖੀ ਬੈਠਾ ਵੇਚਣ ਵਾਸਤੇ। ਆ ਤਵੀਆਂ ਦਾ ਸੈੱਟ ਇੱਕ ਹੋਰ ਆ ਗਿਆ, ਬਹੁਤ ਸੋਹਣਾ ਨਵਾਂ ਹੀ ਪਿਆ ਜੇ, ਬਿਲਕੁਲ ਹੀ ਨਵਾਂ। ਤੇ ਆ ਟਰਾਲਾ ਵੀ। ਇੱਕ ਵੀਰ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਵੀਰ ਜੀ ਐਂਡ ਤੱਕ ਵੀਡੀਓ ਵੇਖਿਆ ਕਰੋ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।